ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਪਿੰਡ ਆ ਤੇ ਬਾਘੇ ਪੁਰਾਣੇ ਸ਼ਹਿਰ ਦਾ ਗਵਾਂਢੀ ਪਿੰਡ ਆ ਰੋਡੇ। ਰੋਡੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਬਾਈ ਬੱਬੇ ਦੇ ਘਰੇ ਮਿੱਤਰੋ। ਜਾਨਵਰ ਚਾਰ ਤੇ ਚਾਰੇ ਤੁਹਾਨੂੰ ਮਿੱਤਰੋ ਬਾਕਮਾਲ ਦਿਖਾਉਣੇ, ਤਿੰਨ ਨੀਲੀ ਰਾਵੀ ਦੇ ਤੇ ਇੱਕ ਬੂਰਾ ਬੂਰੀ ਕੱਟੀ ਆ ਜੇ ਪੂਰਾ ਕੱਟਾ, ਸਾਰੀ ਗੱਲਬਾਤ ਬਾਈ ਨਾਲ ਹੀ ਕਰ ਲਾਂਗੇ। ਆਓ ਮਿਲਦੇ ਆ ਬੱਬੇ ਡਾਉਣ ਨੂੰ। ਆਪਾਂ ਬੱਬੇ ਬਾਈ ਦਾ ਡਾਉਣ ਹੀ ਕਹਿਣਾ, ਆਪਣਾ ਚੇਲਾ ਬਾਈ ਉਸਤਾਦ ਵੀ ਸੱਚ। ਸਤਿ ਸ਼੍ਰੀ ਅਕਾਲ ਬੱਬੇ ਬਾਈ।
ਸਤਿ ਸ੍ਰੀ ਅਕਾਲ ਬਾਈ ਸਰਵੇ, ਹੋ ਠੀਕ ਠਾਕ ਆ?
ਠੀਕ ਹੈ, ਸਿਹਤਾਂ ਪਰਿਵਾਰ ਚੜ੍ਹਦੀ ਕਲਾ ਚਲਾਈ ਦੀ ਆ।
ਬਹੁਤ ਵਧੀਆ ਜੀ, ਬਹੁਤ ਵਧੀਆ।
ਪਹਿਲਾਂ ਮੈਨੂੰ ਐਂ ਦੱਸ ਵੀ ਜਾਨਵਰ ਪਹਿਲਾਂ ਵਾਲੇ ਹੋ ਗਏ ਸੇਲ ਕਿੰਨੇ ਮਿੰਟਾਂ 'ਚ ਹੋਏ ਸੀ?
ਪਹਿਲਾਂ ਵਾਲੇ ਤਾਂ ਨਾਲ ਦੀ ਨਾਲ ਹੀ ਆਪਾਂ ਤਾਂ ਸਰਵੇ ਉਦੋਂ ਮਗਰੋਂ ਤਿੰਨ ਚਾਰ ਹੋਰ ਵੇਚਤੇ ਜਾਣੀ।
ਸਹੀ ਦੱਸੀ। ਠੀਕ ਹੈ ਬਾਈ, ਠੀਕ, ਚਲੋ ਸ਼ੁਕਰ ਆ ਰੱਬ ਦਾ, ਚੱਲੀ ਜਾਣਾ ਚਾਹੀਦਾ ਬਾਈ।
ਹਾਂ, ਵੀਡੀਓ ਪਰਮਾਤਮਾ ਦੀ ਕਿਰਪਾ ਹੈ।
ਹਾਂ, ਅੱਛਾ ਜਾਨਵਰ ਅੱਜ ਕਿੰਨੇ ਆ ਬਾਈ?
ਅੱਜ ਆਪਣੇ ਕੋਲੇ ਚਾਰ ਹੈ।
ਤੂੰ ਵੀ ਸੁਖਮੰਦਰ ਵਾਂਗੂ ਹੁਣ ਆਇਆ ਗਿਣਦਾ ਹਨਾ, ਚੇਤਾ ਭੁੱਲਿਆ ਦਾ।
ਨਹੀਂ ਨਹੀਂ, ਚਾਰ ਹੈ। ਨਹੀਂ ਨਹੀਂ, ਚੇਤਾ ਨਹੀਂ ਭੁੱਲਦਾ।
ਠੀਕ ਹੈ ਬਾਈ। ਅੱਛਾ ਆਹ ਵੱਡੀ ਝੋਟੀ ਬਾਰੇ ਦੱਸੀ ਬਾਈ, ਕੀ ਡਿਟੇਲ ਹੈ ਇਹਦੀ?
ਇਹ ਆਪਾਂ ਡੇਮਰੂ ਪਿੰਡ ਆ ਨਾਲ ਹੀ ਆਪਣੇ ਇੱਥੇ, ਇਹ ਲੰਡੇ ਦੀ ਹੈ ਆਪ ਆ।
ਠੀਕ ਹੈ ਜੀ, ਲੰਡੇ ਦੀ ਡੇਵਰੂ ਤੋਂ ਲਈ ਹੈ
ਹਾਂ, ਡੇਮਰੂ ਤੋਂ ਲਈ ਹੈ ਲੰਡੇ ਮਾਲੀ ਦੀ। ਤੇ ਇਹ ਜਾਣੀ ਮੈਨੂੰ ਕਹਿੰਦੇ ਵੀ ਲੰਡੇ ਦੀ ਹੈ, ਇਹ ਵੀ ਡਾਇਰੈਕਟ ਕ੍ਰਾਸ ਹੀ।
ਇਹ, ਡਾਇਰੈਕਟ ਕ੍ਰਾਸਿੰਗ ਦੀ ਸੀ ਬਾਈ?
ਉਹਨੇ ਮੈਂ ਕਿਹਾ ਬਾਈ ਗੁਰਮੀਤ ਕਿਆਂ ਕੋਲੇ ਜਦੋਂ ਸਾਹਣ ਆਇਆ ਹੋਣਾ ਜਾਂ ਤਾਂ ਉਦੋਂ ਦੀ ਹੋਣੀ ਹੈ ਜਾਂ ਲੰਗੇ ਨੇ ਆਇਆ ਸੀ ਉਦੋਂ ਦੀ ਹੋਣੀ ਹੈ।
ਉਦੋਂ ਦੀ ਹੋਣੀ ਹੈ ਨਾ। ਬਾਕੀ ਇੱਕ ਗੱਲ ਹੋਰ ਆ ਬਾਈ, ਕਰੈਕਟਰ ਵੀ ਬਹੁਤ ਮਿਲਦੇ ਹੁੰਦੇ ਹਨਾ।
ਹਾਂ ਹਾਂ, ਪੂਰੇ ਚੰਗੇ, ਥਣ ਥੁਣ ਬੜਾ ਚੰਗਾ ਲੱਗਿਆ।
ਹੂੰ ਹੂੰ ਨਹੀਂ ਸਾਰੀ ਚੰਗੀ ਆ ਕੱਟੀ ਯਾਰ ਬਾਈ, ਬਰੀਡ ਲੈਵਲ ਚੰਗਾ ਆ ਕੱਟੀ ਦਾ ਹਨਾ।
ਹਾਂ
ਤੁਹਾਨੂੰ ਤੁਹਾਨੂੰ ਵੇਖਦੀ ਦਿਖਾਈ ਅੱਗੇ, ਤੁਹਾਨੂੰ ਕਿੱਡਾ ਚੰਗਾ ਲੱਗਾ ਕੱਟੀ ਨੂੰ।
ਹਾਂ ਹਾਂ ਹਾਂ, ਧੁੰਨ ਬਹੁਤ, ਧੁੰਨ ਧੰਨ ਬੜਾ।
ਹੂੰ ਅੱਛਾ ਬਈ ਇੱਕ ਗੱਲ ਹੋਰ ਆ, ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਸਰ ਮੈਂ ਫੋਨ ਤੇ ਹੀ ਕਰ ਲਾਂਗੇ।
ਅੱਛਾ ਦੱਸ ਦੇ, ਮੈਂ ਤਾਂ ਇਹਦਾ ਯਾਰ।
ਹਾਂ, ਨਹੀਂ ਫੋਨ ਤੇ ਹੀ ਕਰ ਲਾਂਗੇ ਫਿਰ, ਚਾਰਾਂ ਦਾ ਹੀ ਕਰਨਾ ਤੇ।
ਚੱਲ ਤੋਰੀ ਬਲਵੀਰ ਹੋਈ ਖੋਲੀ ਬਾਈ ਪੂਰੀ ਝੋਲੀ ਝਾਲੀ ਕੱਟੀ ਦੀ ਬੜੀ ਕਮਾਲ ਆ ਬਾਈ ਮਿੱਤਰੋ।
ਹਾਂ, ਤੋਰੀ ਹੋਈ ਬਹੁਤ ਚੰਗੀ, ਬਹੁਤ
ਹਾਂ, ਦੋ ਨੰਬਰ ਤੇ ਤੁਹਾਨੂੰ ਜਮਾਂ ਐਂਡ ਤੇ ਤਿੰਨ ਤੇ ਵੀ ਐਂਡ, ਦੋ ਤਾਂ ਨਗੀਨੇ ਵਿਖਾਉਣੇ ਆ ਤੁਹਾਨੂੰ।
ਯਾਰ। ਦੋ ਮਹੀਨੇ ਡੇਢ ਮਹੀਨੇ ਟੀਕਾ ਲੈਣ ਵਾਲੀ ਜੋ।
ਇਹਦਾ ਬਾ ਪੁੱਜੀ ਆ ਬਾਈ, ਵਜਨ ਤਾਂ ਪੂਰਾ ਕਰਮ ਵਾਲੀ ਦਾ, ਪਰ ਇਹ ਵੀ ਚੱਲ ਜੇ ਮੌਸਮ ਵੇਖ ਕੇ ਕੋਈ ਭਰਾ ਲੂਗਾ ਹਨਾ।
ਹਾਂ ਹਾਂ, ਪੂਰੀ। ਹਾਂ,
ਕੱਟੀ ਦੇ ਵਿੱਚ ਢਿੱਲਾਪਣ ਵੇਖ ਕਿੰਨਾ ਹਨਾ ਬਾਈ।
ਬਹੁਤ ਬਹੁਤ ਲੋਲੀ ਪੋਲੀ ਬਹੁਤ ਹੈ,
ਹੂੰ ਨਹੀਂ ਠੀਕ ਆ ਬਾਈ, ਓਕੇ ਆ ਜਾਵਾਂ।
ਫਿਰ ਪਲੀ ਬਹੁਤ ਆ ਸਰਬੇ।
ਹੂੰ ਨਹੀਂ ਸਾਰੀ ਚੰਗੀ ਆ ਬਾਈ, ਖਰੀ ਖਰੀ ਆ ਕਰਮ ਵਾਲੀ।
ਹੂੰ ਹਾਂ
ਚਲੋ ਐਂ ਵੀ ਟੀਕਾ ਸੀਮਨ ਕੋਈ ਚੰਗਾ ਯੂਜ਼ ਕਰ ਲੇ ਹਨਾ, ਉਹ ਆਪਦੇ ਤੇ ਡਿਪੈਂਡ ਆ ਯਾਰ ਬਾਈ।
ਹਾਂ,
ਤੇ ਬਾਕੀ ਕੱਟੀ ਨਹੀਂ ਮਾੜੀ, ਜਿਹੜੀ ਗੱਲ ਕਹਿਣ ਵਾਲੀ ਆ। ਹੂੰ ਓਕੇ। ਅੱਛਾ ਬਾਈ ਇਹ ਦੋ ਨੰਬਰ ਤੇ ਜਿਹੜੀ ਬਾਈ
ਇਹ ਸਰਬੇ ਡਾਇਮੰਡ ਦੀ ਹੈ।
ਡਾਇਮੰਡ ਦੀ ਜੀ, ਕਿੰਨੇ ਚਿਰ ਦੀ ਹੈ ਇਹ ਜੀ?
ਹਾਂ, ਇਹਦੀ ਉਮਰ ਤਾਂ ਹੈਗੀ ਬਹੁਤ ਥੋੜੀ, ਮੰਨਣਾ ਨਹੀਂ ਅਗਲੇ ਨੇ ਯਕੀਨ, ਸਾਰੀ ਦਸਾਂ ਗਿਆਰਾਂ ਮਹੀਨਿਆਂ ਦੀ ਹੈ, ਬਾਹਲੀ ਪਲੀ ਹੈ।
ਅੱਛਾ ਜੀ, ਸਾਂਭੀ ਚੰਗੀ ਆ ਕੱਟੀ। ਹੂੰ ਰੂਹ ਨਾਲ ਸਾਂਭੀ ਗਏ ਨੇ ਹਨਾ।
ਹਾਂ ਹਾਂ
ਥਣ ਤੁਹਾਨੂੰ ਚੰਗਾ ਲੱਗਾ, ਇਹਨੂੰ ਵੀ ਨੇੜੇ ਦਿਖਾ ਦੀ ਦੀ ਲੈ ਵੀ।
ਹਾਂ, ਬਹੁਤ ਚੰਗਾ। ਤੇ ਇੱਕ ਸਰਬਿਆ ਹੋਰ ਹੈ ਗੱਲ, ਇਹਦੇ ਇੱਥੇ ਥਣ ਦੇ ਵਿਚਾਲੇ ਮਣਕਣਾ ਹੀ ਆ, ਜਿਵੇਂ ਆਪਾਂ ਕਹਿ ਦਈਏ।
ਹੂੰ ਇਹ ਇਹਦੇ ਹੈ ਜੀ, ਚਲੋ ਆਪਾਂ ਵਿਖਾਈ ਦਿੰਨੇ, ਕੋਈ ਗੱਲ ਪਤਾ ਲੱਗ ਜੂ ਅਗਲੇ ਨੂੰ।
ਹਾਂ ਇਹਦੇ, ਹਾਂ, ਕਿਉਂ ਜਿਹੜੀ ਗੱਲ ਆ ਵੀ ਪਹਿਲਾਂ ਅਗਲੇ ਨੂੰ ਦੱਸੀ ਚੰਗੀ ਮਗਰੋਂ।
ਸਹੀ ਗੱਲ ਹੈ, ਦੱਸਣਾ ਜ਼ਰੂਰੀ ਆ, ਐਵੇਂ ਅਗਲਾ ਆ ਕੇ ਕਹਿ ਦਵੇ ਬਾਅਦ ਚ ਹਨਾ ਜੀ ਕੀ ਆ ਬਾਤ ਚੀਜ਼ ਹੀ ਆ ਹਨਾ।
ਹਾਂ ਹਾਂ ਹੂੰ ਹੂੰ ਹਾਂ,
ਇੱਕ ਗੱਲ ਤਾਂ ਹੈ ਬਾਈ, ਕਰਮਾਂ ਵਾਲੀ ਜੇ ਬਣ ਜੀ ਝੋਟੀ ਬੜੀ ਟਿਕਾਣੇ ਦੀ ਤਿਆਰ ਹੋਊਗੀ।
ਬਹੁਤ ਚੰਗੀ, ਪਿੱਠ ਪੁੱਠ ਬੜੀ ਚੰਗੀ ਹੈ।
ਹੂੰ ਲੈ ਵੀ ਦੀਪ ਦਿਖਾ ਦੇ ਬਾਈ ਹੁਣ।
ਹਾਂ,
ਆਹ ਵੇਖ ਲਓ ਬਾਈ, ਠੀਕ ਹੈ ਜੀ, ਆਪਦੀ ਗੌਰ ਤੁਸੀਂ ਕਰ ਲਿਓ। ਕਿਉਂ ਬਾਈ ਸੁਖਮੰਦਰ ਬਾਈ?
ਹਾਂ,
ਮਣਕਣਾ ਜਿਹਾ ਹੈਗਾ ਵਿੱਚ ਵਾਲੇ ਨੇ, ਉਹ ਤੁਹਾਨੂੰ ਦੱਸ ਦਿੱਤਾ ਬਾਈ। ਤੇ ਬਾਈ ਬੱਬੇ ਹੁਣ ਆਹ ਤਿੰਨ ਨੰਬਰ ਤੇ ਕੱਟੀ ਬਾਈ।
ਇਹ ਲਬਾਸ਼ ਦੀ ਹੈ।
ਠੀਕ ਆ ਬਾਈ, ਇਹ ਕਿੰਨੇ ਚਿਰ ਦੀ ਹੈ ਬਾਈ?
ਹੂੰ ਤੇ ਇਹਦੀ ਝੋਲੀ ਸਰਬਿਆ ਵੇਖ ਆ, ਕਾਹਨੂੰ ਗੱਲਾਂ ਕਰਦਾ, ਅੰਤੀ ਕੋਈ ਨਹੀਂ।
ਹੂੰ ਨਹੀਂ ਠੀਕ ਆ ਬਾਈ ਯਾਰ, ਲਿਆ ਬਾਈ ਮਾੜੀ ਬਾਹਰ ਨੂੰ ਕੱਢ ਕੇ ਲਿਆ, ਕੀ ਕਹਿੰਦੀ ਹੈ ਕਰਮ ਵਾਲੀ।
ਤੇ ਇਹਨਾਂ ਦੀਆਂ ਮਾਵਾਂ ਦੀਆਂ ਦੋਹਾਂ ਦੀਆਂ ਵੀਡੀਓ ਆਪਣੇ ਕੋਲੇ ਹੈਗੀਆਂ।
ਇਹ ਦੋਵਾਂ ਕੱਟੀਆਂ ਚੱਲ ਰਹੀਆਂ ਜੀ।
ਹਾਂ, ਦੋਹਾਂ ਦੀਆਂ ਹੀ ਹੈਗੀਆਂ।
ਠੀਕ ਆ ਬਾਈ, ਓਕੇ ਬਾਈ। ਲੈ ਵੀ ਮਿੱਤਰੋ, ਆਹ ਵੇਖੋ ਬਾਈ ਕਿਰਾਂ ਦੀ ਤੁਸੀਂ ਕੱਟੀ ਦਾ ਪੇਟ ਪੂਟ ਵੇਖੋ ਕਿੱਡਾ ਚੰਗਾ ਯਾਰ, ਹਨਾ?
ਝੋਲੀ ਵੇਖੋ। ਹਾਂ, ਤੇ ਗੁਲਾਬੀ ਥਣ ਇੱਕ ਇੱਕ ਥਣ ਗੁਲਾਬੀ ਇਹਦਾ।
ਨਹੀਂ ਠੀਕ ਹੈ, ਮਿਲਕ ਵੇਨ ਵੇਖੋ, ਇੱਕ ਥਣ ਗੁਲਾਬੀ ਤੇ ਤਿੰਨ ਕਾਲੇ, ਪਰਮਾਤਮਾ ਨੇ ਅੰਗ ਲਾਏ ਆ ਚੰਗੇ ਬਾਹਲੇ, ਨੀਲੀ ਰਾਵੀ ਵਾਲੇ ਹੋਣਗੇ ਖਰੀਦਣ ਨੂੰ ਇਹਨੂੰ ਬਾਹਲੇ ਕਾਲੇ।
ਹਾਂਜੀ,
ਤੇ ਆਹ ਵੇਖੋ ਬਾਈ ਇਹਦਾ ਸਿੰਗ ਤੇ ਮੂੰਹ ਮੱਥਾ ਮਣਕਣੀ ਅੱਖ ਪਾਊਗੀ ਤੱਕ। ਦੀਪ ਬਾਈ ਬਣ ਕੇ ਇਹਨਾਂ ਦੀ ਥੱਲੋਂ ਵਿਖਾ ਦੀ, ਹੂੰ ਪੁੜਾ ਪਾੜਾ ਇਹਦਾ ਵੀ ਦਿਖਾ ਦੇ। ਲੈ ਬਈ ਆਹ ਵੇਖੋ ਅੱਖਾਂ ਦੇ ਵਿੱਚ ਹੈ।
ਲਓ ਲਓ ਅੱਖਾਂ ਦੋਵਾਂ ਜੀ ਬਾਈ ਜਵਾਬ ਸਾਰਿਆਂ ਦੇ।
ਹਾਂ ਓਕੇ ਆ ਜਮਾਂ, ਜਵਾਬ ਹੈਗੇ ਬਾਈ ਨੇ ਪਹਿਲਾਂ ਹੀ ਦੱਸਤਾ ਸੀ ਆਪਾਂ ਨੂੰ ਪਹਿਲਾਂ ਵੀ ਸਾਰੀਆਂ ਅੱਖਾਂ ਦੇ ਵਿੱਚ ਓਕੇ ਆ ਜੀ, ਸਾਰਾ ਚੰਗਾ ਵਾ।
ਹਾਂ ਹਾਂ, ਤੇ ਧੋਨਾ ਸਾਰਿਆਂ ਦੇ ਓਕੇ ਆ।
ਬਾਕੀ ਆਏ ਆ ਬਾਈ ਆ ਕੇ ਕੋਲੇ ਵੇਖ ਕੇ ਅਗਲਾ ਵੇਖ ਹੀ ਲੈਂਦਾ।
ਹਾਂ,
ਉਨੀ ਇੱਕੀ ਤਾਂ ਹੁਣ ਆਪਾਂ ਰੱਬ ਵੀ ਨਹੀਂ, ਆਪਾਂ ਵੀ ਨਹੀਂ ਸਾਰਾ ਕੁਝ ਦਿਖਾ ਸਕਦੇ, ਕਈ ਵਾਰੀ ਅੱਖ ਨਿਗਾਹ ਨਹੀਂ ਜਾਂਦੀ ਕਿਤੇ ਚੀਜ਼ ਤੇ। ਕਿਉਂ ਬਾਈ?
ਆ ਦੁੱਧ ਵਾਲੀ ਪੈਪ ਵੀ ਵਿਖਾਇਓ ਇਹਦੀ, ਵੇਖਿਓ ਲੈ ਕਿੰਨੀ ਮੋਟੀ।
ਹਾਂ ਇਹ ਤਾਂ ਐਂ ਆ ਜਿਵੇਂ ਵੇਰਕਾ ਵਾਲੀ ਡੇਅਰੀ ਤੋਂ ਸਿੱਧੀ ਲਾਈ ਹੁੰਦੀ ਹੈ ਨਾ।
ਹਾਂ, ਸਹੀ ਗੱਲ ਹੈ, ਸਿਰਾ ਹੀ ਹੈ।
ਅੱਛਾ ਬਾਈ ਇਹ ਤੇ ਬੂਰੀ ਬਾਰੇ ਦੱਸੀ ਕਿਰਾ।
ਇਹ ਗੋਲਡਨ ਦੀ ਆ ਸਰਬਿਆ।
ਠੀਕ ਆ ਬਾਈ, ਇਹ ਕਿੰਨੇ ਚਿਰ ਦੀ ਹੈ ਬਾਈ?
ਹਾਂ, ਇੱਥੇ ਇਹ ਲਗਭਗ ਇੰਨੀ ਕੁ ਵੀ ਹੋ ਰਿਹਾ, ਥੋੜੀ ਜਿਹੀ ਥੋੜੀ ਜਿਹੀ ਫਿੱਕੀ ਫਿੱਕੀ ਹੈ ਤੇ ਪੈਠ ਅੰਗ ਇਹਨੂੰ ਵੀ ਬਹੁਤ ਚੰਗੇ ਲੱਗੇ ਆ।
ਕੱਢੀ ਬਲਵੀਰ ਬਾਈ ਬਾਹਰ ਨੂੰ ਕੱਢੀ ਵੀਰੇ। ਨਾ ਬਾਈ ਇਹ ਆ ਬੰਦਾ ਬਲਵੀਰ, ਬਦਲ ਦਿੰਦਾ ਵਾ ਤਕਦੀਰ। ਤੇ ਜੇ ਰਲ ਜੇ ਜਿਹੜਾ ਵੀ ਬੰਦਾ ਇਹਦੇ ਨਾਲ ਯਾਰੀ ਲਾ ਲੈਂਦਾ ਨਾ, ਬਲਵੀਰ ਸਿੰਘ ਬਦਲ ਦਿੰਦਾ ਤਕਦੀਰ ਫਿਰ। ਆਹ ਵੇਖੋ ਬਾਈ ਬਲਵੀਰ ਮਾੜੀ ਜੀ ਲੰਮੀ ਤੋਰ ਚੰਦਰਿਆ ਇਹਨੂੰ। ਹਾਂ ਹਾਂ ਨਹੀਂ ਠੀਕ ਆ ਯਾਰ, ਪਾਲਣ ਵਾਲੀ ਕੱਟੀ ਹੈ ਨਾ, ਦੋ ਬੋਰੀਆਂ ਫੀਡ ਦੇ ਅੰਦਰ ਲੰਘਾ ਦੇ ਜਿਹੜਾ ਮਰਜੀ, ਫਿਰ ਕਹੂਗੀ ਝੋਟੀ ਮੈਂ ਹੈਗੀ ਆ ਇਲਾਕੇ ਦੇ ਵਿੱਚ, ਹਨਾ।
ਝੋਲੀ ਵੇਖ, ਵਿਖਾਓ ਮਾੜੀ ਗੌਰ ਨਾਲ ਇਹਦੀ ਵੀ। ਹਾਂ, ਬਸ ਬਸ ਧੰਨ ਧੰਨ ਹੋ ਜਾਊ।
ਹਾਂ ਨਹੀਂ ਠੀਕ ਆ, ਬਰੀਕੀ ਬਾਹਲੀ ਚੰਗੀ ਆ ਕੱਟੀ ਤੇ।
ਚਮੜੀ ਸਰ ਬਾਹਲੀ ਪਤਲੀ ਹੈ, ਬਾਹਲੀ ਬਰੀਕੀ ਆ। ਹਾਂ
ਚਲੋ ਐ ਬਾਈ ਲਿੱਸਾ ਪਾਊ ਭਰਤਾ ਜਾਂਦਾ ਹੀ ਆ।
ਹਾਂ ਹਾਂ,
ਕਈ ਵਾਰੀ ਐ ਵੀ ਹੁੰਦਾ ਬਾਈ ਖੁਰਾਕ ਆਪਾਂ ਪਾਈ ਇਹਨੇ ਮਲੱਪਾਂ ਮਲੁੱਪਾਂ ਦੀ ਗੋਲੀ ਜ਼ਰੂਰ ਦੇ ਦਿਆ ਕਰੋ ਬੱਚਿਆਂ ਨੂੰ ਤਿੰਨਾਂ ਚਾਰਾਂ ਮਹੀਨੇ ਬਾਅਦ।
ਇੱਕ ਇੱਕ ਗੱਲ ਹੋਰ ਆ ਸਰ ਵੀ ਕਈ ਵਾਰੀ ਨਾ ਵੀ ਪਸ਼ੂ ਸਾਂਭਦੇ ਨਹੀਂ ਤੇ ਪੇਟਲ ਜਿਹਾ ਹੁੰਦਾ, ਪੇਟਲ ਨਹੀਂ ਗੀ, ਅੰਗ ਪੂਰੇ। ਹਾਂ, ਫਿੱਟ ਹੈ।
ਫਿੱਟ ਨੈਟ ਜੀ ਆ। ਹਾਂ ਅੱਛਾ ਇੱਕ ਗੱਲ ਹੋਰ ਆ ਬਾਈ, ਬੱਚੇ ਛੇਤੀ ਤਿਆਰ ਕਰਨ ਲਈ ਬਾਬੇ ਬਾਈ ਕਿਹੜੀ ਫੀਡ ਵਰਤਦਾ ਤੂੰ?
ਕਾਰਗਲ ਤੋਂ ਵੀ ਚੱਲਦੀ ਜਰਾ ਵੈਸੇ ਤਾਂ, ਕਾਰਗਲ ਦੀ।
ਤੂੰ ਕਾਰਗਿਲ ਹੀ ਪਾਉਣਾ ਜਿਹੜਾ ਉਹ ਬੱਚਿਆਂ ਵਾਲੀ ਹੁੰਦੀ ਹੈ, ਉਹਨਾਂ ਵੈਸੇ ਬੱਚਿਆਂ ਦੇ ਵਿੱਚ ਰਿਜ਼ਲਟ ਚੰਗਾ ਹੁੰਦਾ ਹਨਾ।
ਹਾਂ ਹਾਂ, ਬੱਚਿਆਂ ਵਾਲੀ। ਹਾਂ, ਚੰਗਾ ਆਉਂਦਾ ਬੱਚਿਆਂ ਦੇ, ਯਾਨੀ ਗਰੋਥ ਗਰਾਸ ਚੰਗੀ ਕਰਦੇ ਆ।
ਹੂੰ ਹੂੰ ਅੱਛਾ ਨੰਬਰ ਬਾਈ ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ, ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ ਬਾਈ ਦਾ ਨੰਬਰ ਆ, ਪਿੰਡ ਰੋਡੇ, ਜ਼ਿਲ੍ਹਾ ਮੋਗਾ।
ਸੋਲਾਂ ਦੋ ਸੌ ਬੱਤੀ।